ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਆਸਰਾ ਵੈਲਫੇਅਰ ਸੋਸਾਇਟੀ ਵੱਲੋਂ ਆਂਗਣਵਾੜੀ ਬੱਚਿਆਂ ਨੂੰ ਵੰਡੀਆਂ ਗਈਆਂ ਗਰਮ ਕੋਟੀਆਂ। ਇਹਨਾਂ ਦੇ ਪ੍ਰਧਾਨ ਰਮੇਸ਼ ਮਹਿਤਾ ਨੇ ਦੱਸਿਆ ਕਿ ਅਸੀਂ ਹਰ ਮਹੀਨੇ ਜਾਂ ਸਰਦੀਆਂ ਦੇ ਵਿੱਚ ਅਸੀਂ ਲੋਕ ਭਲਾਈ ਦੇ ਕੰਮ ਕਰਦੇ ਰਹਿੰਦੇ ਹਾਂ। ਕੀ ਇਹ ਪੂਰਾ ਮਾਮਲਾ, ਆਓ ਦੇਖਦੇ ਹਾਂ ROSHNI PUNJAB DI ਤੋਂ ਅਸ਼ੋਕ ਬਾਂਸਲ ਦੀ ਰਿਪੋਰਟ।
ਅੱਜ ਦਾ ਸਾਡੇ ਜਤਿੰਦਰ ਗੋਇਲ ਪੰਪੀ, ਆਸਰਾ ਵੈਲਫੇਅਰ ਸੋਸਾਇਟੀ ਦੇ ਮੈਂਬਰ ਤੇ ਐਡਵਾਈਜ਼ਰ ਸੀਗੇ, ਜਿਨ੍ਹਾਂ ਦੀ ਯਾਦ ਦੇ ਵਿੱਚ ਆਂਗਣਵਾੜੀ ਬੱਚਿਆਂ ਨੂੰ, ਉਹਨਾਂ ਦੇ ਸੈਂਟਰਾਂ ਨੂੰ ਜਿਹੜੀਆਂ ਹੈਗੀਆਂ ਇਹ ਸੌ ਕੋਟੀਆਂ ਵੰਡੀਆਂ ਜਾ ਰਹੀਆਂ ਨੇ। ਕੱਲ ਬਾਰਾਂ ਕੋਟੀਆਂ ਅਸੀਂ ਚਿਲਡਰਨ ਹੋਮ ਦੇ ਵਿੱਚ ਵੰਡੀਆਂ ਸੀ ਬੱਚਿਆਂ ਨੂੰ, ਜਿਹਦੇ ਵਿੱਚ ਆਪਣੇ ਰਮਨਦੀਪ ਗੋਇਲ, ਜਿਹੜੇ ਸੀਐਮ ਸੀਐਮ ਆਫਿਸ ਦੇ ਫੀਲਡ ਆਫੀਸਰ ਸੀਗੇ, ਉਹਨਾਂ ਦੇ ਹੱਥੋਂ ਵੰਡਵਾਈਆਂ ਗਈਆਂ। ਤੇ ਅੱਜ ਜਿਹੜਾ ਹੈਗਾ ਸ਼੍ਰੀ ਸ਼ਾਨੂ ਗੋਇਲ ਜੀ ਐਡਵੋਕੇਟ, ਉਹਨਾਂ ਦੇ ਚਾਚਾ ਜੀ ਦੇ ਬੇਟੇ, ਉਹ ਆਪਦੇ ਹੱਥੋਂ ਇਹ ਕੋਟੀਆਂ ਵੰਡਣਗੇ।
ਗੋਇਲ ਪਰਿਵਾਰ ਵੱਲੋਂ ਰਜਨੀਸ਼ ਗੋਇਲ ਜੀ ਨੇ, ਤੇ ਲੁਧਿਆਣੇ ਵਿੱਚ ਰਹਿੰਦੇ ਨੇ, ਉਹਨਾਂ ਨੇ ਸੌ ਕੋਟੀਆਂ ਆਪਦੇ ਬ੍ਰਦਰ ਦੀ ਯਾਦ ਦੇ ਵਿੱਚ ਭੇਜੀਆਂ ਨੇ। ਅੱਜ ਸੱਤਵੀਂ ਬਰਸੀ ਦੇ ਮੌਕੇ ਤੇ ਅਸੀਂ ਇਹ ਕੋਟੀਆਂ ਵੰਡ ਰਹੇ ਹਾਂ ਤੇ ਇਹਨਾਂ ਪਰਿਵਾਰ ਦਾ, ਜਿਹੜਾ ਗੋਇਲ ਪਰਿਵਾਰ ਦਾ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਜਿੰਨੀ ਤਾਰੀਫ ਕੀਤੀ ਜਾਵੇ ਜਤਿੰਦਰ ਗੋਇਲ ਪੰਪੀ ਦੀ, ਸਾਰੀਆਂ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਦੇ, ਬਠਿੰਡੇ ਦੇ ਜਿਹੜੇ ਜਿੰਨੀਆਂ ਵੀ ਸੰਸਥਾਵਾਂ ਹੈ, ਉਹਨਾਂ ਦੇ ਨਾਲ ਜੁੜੇ ਹੋਏ ਸੀਗੇ। ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਉਹ ਉਹਨਾਂ ਦੇ ਪਰਿਵਾਰ ਤੋਂ ਆਸ ਕਰਦੇ ਹਾਂ ਕਿ ਹਰ ਸਾਲ ਇਸੇ ਤਰ੍ਹਾਂ ਹੀ ਗਰੀਬ ਅਤੇ ਜ਼ਰੂਰਤਮੰਦ ਜਿਹੜੇ ਆਂਗਣਵਾੜੀ ਦੇ ਬੱਚੇ ਹੈ, ਇਸ ਤਰ੍ਹਾਂ ਹੀ ਉਹ ਕੋਟੀਆਂ ਵੰਡਦੇ ਰਹਿਣਗੇ ਤੇ ਪਰਿਵਾਰ ਨੂੰ ਪਰਮਾਤਮਾ ਵਾਹਿਗੁਰੂ ਉਹਨਾਂ ਨੂੰ ਤਰੱਕੀ ਦੇਵੇ ਅਤੇ ਸ਼ਕਤੀ ਦੇਵੇ।
ਰਾਮ ਰਾਮ ਜੀ, ਮੈਂ ਬੋਬੀ, ਇੱਥੇ ਮਾਲਵੀਆ ਨਗਰ 'ਚ ਸ਼ਿਵ ਪਰਿਵਾਰ ਮੰਦਿਰ ਬਰੋਕਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹੈ, ਜੋ ਕਿ ਇੱਥੇ ਮੈਨੂੰ ਦੋ ਢਾਈ ਸਾਲ ਤੋਂ ਸੇਵਾ ਦਾ ਮੌਕਾ ਮਿਲਿਆ ਤੇ ਸਾ- ਇਹ ਸੇਵਾ ਕਰਦੇ ਕਰਦੇ ਤੇ ਸਾਨੂੰ ਰਮੇਸ਼ ਜੀ ਪ੍ਰਧਾਨ ਜੀ ਮਿਲੇ ਆਸਰਾ ਵੈਲਫੇਅਰ ਸੁਸਾਇਟੀ ਦੇ। ਇਹ ਕਹਿੰਦੇ ਅਸੀਂ ਆਂਗਣਵਾੜੀ ਬੱਚਿਆਂ ਲਈ ਅਸੀਂ ਕੋਟੀਆਂ ਵੰਡਦੇ ਹਾਂ, ਸਾਨੂੰ ਇੱਥੇ ਸਥਾਨ ਦਿੱਤਾ ਵੀ ਅਸੀਂ ਇੱਥੇ ਹਰ ਮਹੀਨੇ ਲਾ ਲਓ, ਛੇ ਮਹੀਨੇ ਲਾ ਲਓ, ਸਾਨੂੰ ਜੋ ਲੋੜ ਪੈਂਦੀ ਰਹਿੰਦੀ ਹੈ ਜਗ੍ਹਾ ਦੀ ਤੇ ਅਸੀਂ ਸੇਵਾ ਕਰਨੀ ਹੈ। ਇਹ ਪੰਪੀ ਜੀ ਯਾਦ ਦੇ ਵਿੱਚ, ਜੋ ਕਿ ਸਾਰੇ ਸ਼ਹਿਰ ਦੇ ਵਿੱਚ ਹਰ ਸੰਸਥਾ ਨਾਲ ਜੁੜੇ ਹੋਏ ਸੀ, ਸਾਡੇ ਵੀ ਮਿੱਤਰ ਸੀ, ਸਾਡੇ ਸ਼ਾਨੂ ਦੇ ਚਾਚੇ ਦੇ ਬੇਟੇ ਸੀ, ਉਹਨਾਂ ਦੇ ਗਰੀਬ ਬੱਚਿਆਂ ਨੂੰ ਦੇ ਹੋਏ, ਆਂਗਣਵਾੜੀ ਦੇ ਬੱਚਿਆਂ ਨੂੰ ਦੇ ਹੋਏ ਇਹ ਕੋਟੀਆਂ ਵੰਡੀਆਂ ਜਾ ਰਹੀਆਂ। ਸਰਦੀ ਹੋਰ ਵੀ ਆਸਰਾ ਵੈਲਫੇਅਰ ਦੇ ਕੰਮ ਕਰਦੇ ਆ। ਇਹਨਾਂ ਜੋ ਇਹਨਾਂ ਦਾ ਸੰਸਥਾ ਕੋਈ ਬੰਦੇ ਜੁੜ ਜਾਂਦੇ ਆ, ਉਹਨਾਂ ਦੇ ਸਹਿਯੋਗ ਨਾਲ ਆਸਰਾ ਵੈਲਫੇਅਰ ਦੇ ਪ੍ਰਧਾਨ ਜੀ ਅੱਗੇ ਲੱਗ ਕੇ ਇਹ ਕਾਰਿਆ ਕਰਦੇ ਰਹਿੰਦੇ ਆ। ਬਾਕੀ ਅਸੀਂ ਵੀ ਇੱਥੇ ਕਈ ਸੰਸਥਾ ਸਾਡੇ ਨਾਲ ਜੁੜੀਆਂ ਹੋਈਆਂ, ਜੋ ਕਿ ਇੱਥੇ ਛੇ ਸੱਤ ਵੱਡੀਆਂ ਚੌਂਕੀਆਂ ਹੁੰਦੀਆਂ, ਜੋ ਕਿ ਹਜ਼ਾਰ ਹਜ਼ਾਰ ਬੰਦੇ ਦਾ ਰਾਤ ਨੂੰ ਲੰਗਰ ਜੀ, ਪੂਰਨਮਾਸ਼ੀ, ਅਸ਼ਟਮੀ, ਲਾਸਟ ਸੰਡੇ। ਬਾਕੀ ਅਸੀਂ ਖਾਟੂ ਸ਼ਾਮ ਜੀ ਦਾ ਮੰਦਿਰ ਬਣਾ ਰਹੇ ਆ ਇੱਥੇ ਨੀਂਹ, ਬਸ ਖਾਟੂ ਸ਼ਾਮ ਦਾ ਉਦਘਾਟਨ ਕਰਨਾ ਹੈ। ਉਹ ਨੌਂ ਫਰਵਰੀ ਨੂੰ ਸ਼ਾਇਦ ਸਾਡੀ ਡੇਟ ਫਾਈਨਲ ਹੈ ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਕਹਾਂਗੇ, ਨੌਂ ਫਰਵਰੀ ਨੂੰ ਇੱਥੇ ਹੁੰਮ ਹੁਮਾ ਕੇ ਪਹੁੰਚੋ, ਇੱਥੇ ਮੰਦਿਰ ਦਾ ਉਦਘਾਟਨ ਨੌਂ ਫਰਵਰੀ ਨੂੰ ਕਰਾਂਗੇ ਤੇ ਧੰਨਵਾਦ ਜੀ।
ਹੋਰ ਵੀ ਲੋਕਾਂ ਨੂੰ ਅਪੀਲ ਕਰੋਗੇ ਕਿ ਇਸ ਤਰ੍ਹਾਂ ਦਾ ਮਤਲਬ ਕਿ ਜਿਹੜਾ ਦੇ ਸਕਦਾ ਹੈ, ਡੋਨੇਸ਼ਨ ਦੇ ਸਕਦੇ ਆ?
ਹਾਂਜੀ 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 ਹਾਂਜੀ, ਇਹ ਇਹ ਤਾਂ ਸਮਾਜ ਸੇਵਾ ਹੀ, ਇਹ ਤਾਂ ਸਾਡੇ ਕਾਰਿਆ ਚੱਲਦਾ ਹੀ ਰਹਿਣਾ ਹੈ।
ਲੋੜਵੰਦਾਂ ਵਾਸਤੇ।
ਪ੍ਰਧਾਨ ਜੀ ਦਾ ਚੱਲਦਾ ਰਹਿਣਾ ਹੈ, ਸ਼ਾਨੂ ਜੀ ਚ ਕਰਦੇ ਰਹਿੰਦੇ ਆ। ਇਹਨਾਂ ਪੰਪੀ ਜੀ ਯਾਦ ਦੇ ਵਿੱਚ ਵੀ ਉਹਨਾਂ ਯਾਦਦਾਸ਼ਤ ਬਣੀ ਰਹੇ, ਉਹਨਾਂ ਪਰਿਵਾਰ ਵੱਲੋਂ ਲਾ ਲਓ ਵੀ ਇਹ ਸੇਵਾ ਚੱਲਦੀ ਰਹਿਣੀ ਹੈ। ਮੰਦਿਰ ਵੱਲੋਂ ਵੀ ਚੱਲਦੀ ਹੈ, ਸਾਡੇ ਵੱਲੋਂ ਵੀ ਚੱਲਦੀ ਹੈ। ਅਸੀਂ ਤਾਂ ਜ਼ਿੰਦਗੀ ਐਂ ਲਾ ਲਓ, ਮੈਨੂੰ ਐਂ ਲਾ ਲਓ ਜਨਮ ਹੀ ਇਸ ਕੰਮ ਕੇ ਲਿੱਤਾ ਹੈ ਵੀ ਲੋਕਾਂ ਦੀ ਭਲਾਈ ਕਰੀਏ। ਅਸੀਂ ਤਾਂ ਇਸ ਗੱਲੋਂ ਫ੍ਰੀ ਹੈ, ਨਾਲੇ ਸਾਡੇ ਬੱਚੇ ਸੈੱਟ ਹੈ, ਉਹਨਾਂ ਦੀ ਕਰਨਾ ਕੀ ਹੈ। ਅਸੀਂ ਲੋਕਾਂ ਦੇ ਬੱਚੇ, ਗਰੀਬ ਬੱਚਿਆਂ ਦੀ ਸੇਵਾ ਕਰਾਂਗੇ ਤਾਂ ਸਾਨੂੰ ਹੋਰ ਆਸ਼ੀਰਵਾਦ ਮਿਲੂਗਾ। ਬਸ ਆਹੀ ਅਸੀਂ ਕਾਰਿਆ ਕਰਦੇ ਜੀ।